ਭਗਵੰਤ ਮਾਨ ਜਿਸ ਤੋਂ ਕੰਬਦਾ ਹੈ, ਇੱਕੋ ਇੱਕ ਮਜੀਠੀਆ ਜਿਹਾ ਲੀਡਰ ਹੈ ਤੇ ਹੁਣ ਬਾਹਰ ਆ ਗਿਆ ਜੱਟ, ਚੀਕਾਂ ਕਢਾ ਦੂਗਾ ਚੀਕਾਂ।
ਇਹ ਸਿਰਫ ਝੂਠਾ ਦਬਾਉਣ ਵਾਸਤੇ, ਅੰਦਰ ਰੱਖਣ ਵਾਸਤੇ, ਮੁੱਛਾਂ ਨੂੰ ਤਾਂ ਦਿੱਤਾ ਤਾਂ ਪਰਚਾ ਦਿੱਤਾ। ਤਲਬੀਰ ਤੇ ਖੁਦ ਕਹਿੰਦਾ ਮੁੱਛਾਂ ਨੂੰ ਤਾਂ ਦਿੱਤਾ ਪਰਚਾ ਦਿੱਤਾ।
ਤੇ ਭਗਵੰਤ ਮਾਨ ਸਰਕਾਰ ਦੀਆਂ ਅਸੀਂ ਹਿੱਕ ਤੇ ਚੜ੍ਹ ਕੇ ਨੱਚਾਂਗੇ ਤੇ ਤੁਸੀਂ ਦੇਖਣਾ 2027 ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ।
ਭਗਵੰਤ ਮਾਨ ਸਾਹਿਬ ਤੇ ਕਹਿੰਦੇ ਨੇ ਡਾਇਨਾਸੌਰ ਵੀ ਆਪੇ ਬਣਾਈ ਜਾਂਦੇ ਨੇ, ਆਪੇ ਕਿੱਦਾਂ ਸਰਕਾਰ ਆ ਜਾਊਗੀ? ਭਗਵੰਤ ਮਾਨ ਸਾਹਿਬ ਅੱਜ ਕਿਹੋ ਜਿਹੇ ਸਟੇਟਮੈਂਟ ਦੇ ਰਹੇ ਨੇ?
ਭਾਜੀ, ਲੋਕਾਂ ਦਾ ਹਜੂਮ ਦੱਸਦਾ, ਮਾਝੇ ਦਾ ਜਰਨੈਲ ਅੱਜ ਬਾਹਰ ਆ ਗਿਆ ਨਾ, ਤੁਸੀਂ ਦੇਖਣਾ ਸਰਕਾਰ ਕੀ, ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਸਰਕਾਰ ਬਣਾਵਾਂਗੇ। ਐਡੀਆਂ ਉਸ ਥਾਂ ਤੋਂ ਉੱਠ ਕੇ ਐਡੀਆਂ ਸਲਤਨਤਾਂ ਬਣਾ ਲੀਆਂ ਤੇ ਅੱਜ ਮਾਝੇ ਦੇ ਜਰਨੈਲ ਨੂੰ ਮਾੜਾ ਕਹਿਣ ਲੱਗਿਆ। ਅਸੀਂ ਜ਼ਮਾਨਤ ਜ਼ਬਤ ਕਰਾ ਦਾਂਗੇ ਉਸ ਸਰਦਾਰ ਤਲਬੀਰ ਸਿੰਘ ਗਿੱਲ ਦੀ।
ਲੇਕਿਨ ਉਹ ਕਹਿੰਦੇ ਮਜੀਠੇ ਦੇ ਹਲਕੇ ਦੇ ਲੋਕ ਹੀ ਮੇਰੇ ਨਾਲ ਨੇ।
ਲੋਕ ਬਹੁਤ ਔਖੇ ਜੀ ਉੱਥੋਂ।
ਇਹ ਤਾਂ ਹੁਣ ਪਤਾ ਲੱਗੂਗਾ, ਕੁੰਡੀਆਂ ਦੇ ਸਿੰਗ ਵਸ ਗਏ ਨਿੱਤੜੂ ਬਣੇਵੇਂ ਖਾਣੀ। ਓਏ ਹਾਲ ਕੀ ਬਣਾਤਾ ਇੱਥੇ, ਡਾਂਗਾਂ ਖਾਂਦੇ ਟੀਚਰ ਵੀ, ਕਿਹੜਾ ਬਣੂ ਫਿਊਚਰ ਵੀ। ਫੜ ਮੰਗ ਪੱਤਰ ਵੀ ਪਾੜ ਦਿੰਦੇ, ਟੈਂਕੀਆਂ ਉੱਤੇ ਚਾੜ੍ਹ ਦਿੰਦੇ, ਉਹ ਭਾਣਾ ਰੋਜ਼ ਹੀ ਵਾਪਰਦਾ, ਕੁਰਸੀ ਉੱਤੇ ਬਹਿ ਕੇ ਦੇਖੇ ਭਾਂਸੀ ਮਾਨ ਮੁੰਡਾ ਮਾਸਟਰ ਦਾ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਅੱਜ ਉਹਨਾਂ ਵੱਲੋਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਿਹੜੇ ਹੈ ਕੂਚ ਕੀਤਾ ਜਾ ਰਿਹਾ, ਜਿਸ ਵਿੱਚ ਰਸਤੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਭਰਵਾਂ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ, ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਇੱਥੇ ਇਕੱਠੇ ਹੋਣੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਕੁਝ ਸਮੇਂ ਬਾਅਦ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਇੱਥੇ ਜ਼ਰੂਰ ਨਜ਼ਰ ਆਉਣਗੇ ਅਤੇ ਉਹਨਾਂ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਸੰਬੋਧਨ ਜਿਹੜਾ ਹੈ ਜ਼ਰੂਰ ਕੀਤਾ ਜਾਵੇਗਾ। ਹਾਲਾਂਕਿ ਸਵੇਰੇ 10 ਵਜੇ ਤੇ ਬਿਕਰਮ ਸਿੰਘ ਮਜੀਠੀਆ ਚੰਡੀਗੜ੍ਹ ਤੋਂ ਜਿਹੜਾ ਨੇ ਉਹ ਚੱਲੇ ਨੇ ਅਤੇ ਉੱਥੋਂ ਚੱਲਣ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਜਿਹੜਾ ਹੈ ਭਰਵਾਂ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ। ਕੁਝ ਨੌਜਵਾਨ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਕਹਿਣਾ ਚਾਹੋਗੇ? ਬਿਕਰਮ ਸਿੰਘ ਮਜੀਠੀਆ ਕੁਝ ਸਮੇਂ ਬਾਅਦ ਇੱਥੇ ਪਹੁੰਚਣ ਵਾਲੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਿੱਲ੍ਹੇ ਮੌਸਮਾਂ 'ਚ ਧੁੱਪਾਂ ਵਾਂਗ ਹਰੇ ਹੋਏ ਨੇ, ਜਿਹੜੇ ਹਨੇਰਿਆਂ 'ਚ ਦੀਏ ਬਣ ਖੜ੍ਹੇ ਹੋਏ ਨੇ, ਔਖੇ ਰਾਹਾਂ ਜਿਨ੍ਹਾਂ ਕਦੇ ਛੱਡੀ ਨਹੀਂ ਲਗਾਮ। ਅੱਜ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸਾਡਾ ਰੁੱਖਾਂ ਵਰਗਾ ਸਲਾਮ। ਇਹ ਸਲਾਮ ਕਿਉਂ ਹੈ? ਕਿਉਂਕਿ ਪੰਜਾਬ ਦਾ ਇੱਕ, ਮੈਂ ਕਹਿੰਦਾ, ਵਾਹਿਦ ਲੀਡਰ ਹੈ ਜਿਸ ਨੇ ਸਰਕਾਰ ਜਿਸ ਤੋਂ ਕੰਬਦੀ ਹੈ, ਭਗਵੰਤ ਮਾਨ ਜਿਸ ਤੋਂ ਕੰਬਦਾ ਹੈ, ਇੱਕੋ ਇੱਕ ਮਜੀਠੀਆ ਜਿਹਾ ਲੀਡਰ ਹੈ ਤੇ ਹੁਣ ਬਾਹਰ ਆ ਗਿਆ ਜੱਟ, ਚੀਕਾਂ ਕਢਾ ਦੂਗਾ ਚੀਕਾਂ। ਤੁਸੀਂ ਦੇਖਣਾ, ਅੱਜ ਦੇਖਿਆ ਵੀ ਹੋਊਗਾ, ਤੁਸੀਂ ਦੇਖਣਾ ਫੇਸਬੁੱਕਾਂ ਤੇ, ਪ੍ਰੈਸ ਨੇ, ਅੱਜ ਚੰਡੀਗੜ੍ਹ ਤੋਂ ਉਸ ਜੱਟ ਦਾ ਕਾਫਲਾ ਚੱਲਿਆ ਆ, ਮਾਝੇ ਦੀ ਧਰਤੀ ਤੇ ਪਹੁੰਚਿਆ ਗੋਲਡਨ ਗੇਟ। ਤੁਸੀਂ ਦੇਖਣਾ ਹਜ਼ਾਰਾਂ ਦਾ ਹਜੂਮ ਇੱਥੇ ਪਹੁੰਚਿਆ। ਇੱਥੇ ਹੁਣੇ ਹੁਣੇ ਮੇਜਰ ਸ਼ਿਵਚਰਨ ਸਿੰਘ ਜੀ, OSD ਸਾਹਿਬ ਬਿਕਰਮ ਮਜੀਠੀਆ ਦੇ ਪਹੁੰਚੇ ਨੇ ਤੇ ਐਡਾ ਵੱਡਾ ਇਕੱਠ ਹੈ। ਮੈਂ ਕਹਿੰਦਾ ਇਸ ਇਕੱਠ ਨੇ ਪੂਰਾ ਪੰਜਾਬ ਹਿਲਾਤਾ ਹੈ ਤੇ ਭਗਵੰਤ ਮਾਨ ਸਰਕਾਰ ਦੀਆਂ ਅਸੀਂ ਹਿੱਕ ਤੇ ਚੜ੍ਹ ਕੇ ਨੱਚਾਂਗੇ ਤੇ ਤੁਸੀਂ ਦੇਖਣਾ 2027 ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨ ਸਾਹਿਬ ਤੇ ਕਹਿੰਦੇ ਨੇ ਡਾਇਨਾਸੌਰ ਵੀ ਆਪੇ ਬਣਾਈ ਜਾਂਦੇ ਨੇ, ਆਪੇ ਕਿੱਦਾਂ ਸਰਕਾਰ ਆ ਜਾਊਗੀ? ਭਗਵੰਤ ਮਾਨ ਸਾਹਿਬ ਅੱਜ ਇਹੋ ਜਿਹੇ ਸਟੇਟਮੈਂਟ ਦੇ ਰਹੇ ਨੇ।
ਭਾਜੀ, ਲੋਕਾਂ ਦਾ ਹਜੂਮ ਦੱਸਦਾ, ਹਜੂਮ ਦੱਸਦਾ ਲੋਕਾਂ ਦਾ। ਮਾਝੇ ਦਾ ਜਰਨੈਲ ਅੱਜ ਬਾਹਰ ਆ ਗਿਆ ਨਾ, ਤੁਸੀਂ ਦੇਖਣਾ ਸਰਕਾਰ ਕੀ, ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਸਰਕਾਰ ਬਣਾਵਾਂਗੇ।
ਤੁਹਾਡਾ ਆਪਣਾ ਹੀ ਬੰਦਾ ਸੀ ਜਿਹੜਾ ਆਮ ਆਦਮੀ ਪਾਰਟੀ 'ਚ ਨਜ਼ਰ ਆ ਰਿਹਾ, ਉਹ ਕਹਿ ਰਿਹਾ ਕਿ
ਨਹੀਂ, ਤੁਸੀਂ ਤਾਂ ਤਲਬੀਰ ਸਿੰਘ ਗਿੱਲ ਦਾ ਨਾਂ ਲਓ ਯਾਰ, ਜ਼ਮਾਨਤ ਜ਼ਬਤ ਕਰਾ ਕੇ ਛੱਡਾਂਗੇ। ਆ ਮੇਜਰ ਸ਼ਿਵਚਰਨ ਜੀ ਖੜੇ ਨੇ ਇੱਥੇ, ਜ਼ਮਾਨਤ ਜ਼ਬਤ ਕਰਾ ਦਾਂਗੇ। ਉਸਨੇ ਜਿਸ ਥਾਲੀ 'ਚ ਖਾਧਾ ਸੀ, ਉਸੇ ਥਾਲੀ ਛੇਕ ਕਰਤਾ। ਜ਼ਮਾਨਤ ਜ਼ਬਤ ਕਰਾ ਦਾਂਗੇ, ਜ਼ਮਾਨਤ।
ਲੇਕਿਨ ਲੱਗਦਾ ਨਹੀਂ ਜ਼ਿਆਦਾ ਅਗਰੈਸਿਵ ਹੋ ਰਹੇ ਨੇ ਤਲਬੀਰ ਸਿੰਘ ਗਿੱਲ? ਤੁਹਾਨੂੰ ਨਜ਼ਰ ਆ ਰਿਹਾ ਕਿ ਜ਼ਿਆਦਾ ਅਗਰੈਸਿਵ ਨਜ਼ਰ ਆ
ਭਾਈ ਜੀ, 15 ਸਾਲ ਜਦੋਂ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜੀ ਕਿਤੇ ਚਲੇ ਜਾਂਦੇ ਸੀ, ਕੁਰਸੀ ਤੇ ਕੌਣ ਬੈਠਦਾ ਸੀ? ਸਰਦਾਰ ਤਲਬੀਰ ਸਿੰਘ ਗਿੱਲ।
ਕੀ ਇਸ ਚੀਜ਼ ਦਾ ਫਾਇਦਾ ਲਿੱਤਾ ਉਹਨਾਂ ਨੇ?
ਇਸ ਚੀਜ਼ ਦਾ ਫਾਇਦਾ ਲਿੱਤਾ। ਉਹ ਆਪਣੀਆਂ ਮਨਮਰਜ਼ੀਆਂ ਕਰਨੀਆਂ ਚਾਹੁੰਦਾ ਸੀ। ਇਹ ਮੇਜਰ ਸ਼ਿਵਚਰਨ ਸਿੰਘ ਨੇ ਗਗਨੀ ਭਗਣਾ ਹੈ, ਕਿਸੇ ਦਾ ਇੱਕ ਵੀ ਕੋਈ ਕਢਾ ਦੇ ਰਕੇਸ਼ ਪ੍ਰਾਸ਼ਰ, ਕਿਸੇ ਨੇ ਕਿਸੇ ਦਾ ਪੈਸਾ ਖਾਇਆ ਹੋਵੇ। ਐਡੀਆਂ ਉਸ ਥਾਂ ਤੋਂ ਉੱਠ ਕੇ ਐਡੀਆਂ ਸਲਤਨਤਾਂ ਬਣਾ ਲੀਆਂ ਤੇ ਅੱਜ ਮਾਝੇ ਦੇ ਜਰਨੈਲ ਨੂੰ ਮਾੜਾ ਕਹਿਣ ਲੱਗਿਆ। ਅਸੀਂ ਜ਼ਮਾਨਤ ਜ਼ਬਤ ਕਰਾ ਦਾਂਗੇ ਉਸ ਸਰਦਾਰ ਤਲਬੀਰ ਸਿੰਘ ਗਿੱਲ ਦੀ। ਕੋਈ ਕਿਸੇ ਤੋਂ ਡਰਦਾ ਨਹੀਂ ਹੁੰਦਾ।
ਲੇਕਿਨ ਉਹ ਕਹਿੰਦੇ ਮਜੀਠੇ ਦੇ ਹਲਕੇ ਦੇ ਲੋਕ ਹੀ ਮੇਰੇ ਨਾਲ ਨੇ।
ਲੋਕ ਬਹੁਤ ਔਖੇ ਜੀ ਉਤੋਂ।
ਇਹ ਤਾਂ ਹੁਣ ਪਤਾ ਲੱਗੂਗਾ, ਕੁੰਡੀਆਂ ਦੇ ਸਿੰਗ ਵਸ ਗਏ ਨਿੱਤੜੂ ਬਣੇ ਮੈਂ ਖਾਣੀ।
ਬਹੁਤ ਮਸਾਲਾ ਆ।
ਇਹ ਭਗਵੰਤ ਮਾਨ, ਅਸੀਂ ਭਗਵੰਤ ਸਿੰਘ ਮਾਨ ਖੜਾ ਹੋ ਜੇ ਇੱਥੇ ਮਜੀਠੇ ਹਲਕੇ 'ਚ, ਉਹਦੀਆਂ ਜੜ੍ਹਾਂ ਹਿਲਾ ਦਾਂਗੇ ਬਾਈ ਜੀ, ਉਹਦੀਆਂ ਜੜ੍ਹਾਂ ਹਿਲਾ ਦਾਂਗੇ।
ਲੇਕਿਨ ਉਹ ਕਹਿੰਦੇ ਭਗਵੰਤ ਮਾਨ ਨੂੰ ਇੱਥੇ ਆਉਣ ਦੀ ਕੀ ਲੋੜ ਹੈ, ਮੈਂ ਹਿਲਾ ਕੇ ਵਿਖਾਵਾਂਗਾ।
ਓਏ, ਹਾਲ ਕੀ ਬਣਾਤਾ ਇੱਥੇ? ਡਾਂਗਾਂ ਖਾਂਦੇ ਟੀਚਰ ਵੀ, ਕਿਹੜਾ ਬਣੂ ਫਿਊਚਰ ਵੀ। ਫੜ ਮੰਗ ਪੱਤਰ ਵੀ ਪਾੜ ਦਿੰਦੇ, ਟੈਂਕੀਆਂ ਉੱਤੇ ਚਾੜ੍ਹ ਦਿੰਦੇ। ਉਹ ਭਾਣਾ ਰੋਜ਼ ਹੀ ਵਾਪਰਦਾ। ਕੁਰਸੀ ਉੱਤੇ ਬਹਿ ਕੇ ਦੇਖੇ ਭਗਵੰਤ ਸਿੰਘ ਮਾਨ, ਮੁੰਡਾ ਮਾਸਟਰ ਦਾ, ਮੁੰਡਾ ਮਾਸਟਰ ਦਾ। ਇੱਥੇ ਜਿੱਥੇ ਵੀ ਜਾਓ, ਕਦੇ ਕਿਸੇ ਡਾਂਗਾਂ ਪੈਂਦੀਆਂ ਨੇ। ਅੰਮ੍ਰਿਤਸਰ ਪੁਲਿਸ ਆ, ਜਿਹੜੀਆਂ ਤਰਨਤਾਰਨ ਪੁਲਿਸ, ਮੇਰੇ ਤੇ ਝੂਠਾ ਪਰਚਾ ਕਰਤਾ। ਕਿਹਨੇ ਕਰਿਆ? ਤਰਨਤਾਰਨ ਤੇ ਕੰਚਨਪ੍ਰੀਤ ਭੈਣ ਸਾਡੀ ਨਾਲ ਅਸੀਂ ਫਿਰ ਰਹੇ ਸੀ। ਸੰਧੂ ਸਾਹਿਬ ਤੇ ਸਰਦਾਰ ਤਲਬੀਰ ਸਿੰਘ ਗਿੱਲ ਦੀ ਸ਼ਹਿ ਤੇ ਮੇਰੇ ਤੇ ਝੂਠਾ ਪਰਚਾ। ਉਹ ਦਬਾ ਲਾਂਗੇ ਘੱਗੇ ਨੂੰ। ਘੱਗਾ ਬਿਕਰਮ ਸਿੰਘ ਮਜੀਠੀਆ ਨਾਲ 45 ਸਾਲ ਦੀ ਉਮਰ ਹੋ ਗਈ, ਮਰਦੇ ਦਮ ਤੱਕ ਨਿਭਾਊਗਾ। ਇਹ ਜਿਸ ਥਾਲੀ 'ਚ ਖਾਧਾ, ਉਸ ਥਾਲੀ 'ਚ ਛੇਕ ਨਹੀਂ ਕਰਦੇ। ਅਸੀਂ ਪਟਿਆਲੇ ਵਾਲੇ ਹੁੰਨੇ ਆ, ਮਾਲਵੇ ਵਾਲੇ ਹੁੰਨੇ ਆ ਅਸੀਂ। ਮਾਝੇ ਦੀ ਧਰਤੀ ਦੇ ਸਰਦਾਰ ਸਾਡਾ ਆ ਰਿਹਾ, ਹਿਲਾ ਕੇ ਰੱਖ ਦਾਂਗੇ।
ਕੀ ਕਾਰਨ ਸਮਝਦੇ ਹੋ? ਬੜੇ ਨੌਜਵਾਨ ਬੜੇ ਬਿਕਰਮ ਸਿੰਘ ਮਜੀਠੀਆ ਦੇ ਫੈਨ ਹੈ, ਕੀ ਕਾਰਨ ਕੀ ਉਹਦੇ ਪਿੱਛੇ?
ਬਾਈ ਜੀ, ਗੱਲ ਕਵਾਂ, ਜੇ ਕਿਸੇ ਨੂੰ ਮੁਸ਼ਕਿਲ ਪੈ ਜੇ ਨਾ, ਉਸ ਕੋਈ ਸੁਣਦਾ ਨਹੀਂ, ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਹੀ ਹੈ। ਅੱਧੀ ਰਾਤ ਨੂੰ ਫੋਨ ਕਰ ਲਓ, ਘਰੇ ਚਲੇ ਜਾਓ, ਜੱਟ ਫੋਨ ਕਰਦਾ, ਮਤ ਅੱਜ ਵੀ ਉਸਦੀ ਚੱਲਦੀ ਹੈ। ਸਰਕਾਰਾਂ ਨੂੰ ਕੰਬ ਜਾਂਦੀਆਂ ਨੇ ਉਸ ਤੋਂ, ਇਸ ਕਰਕੇ ਝੂਠਾ ਪਰਚਾ ਪਾ ਕੇ ਉਹਨੂੰ ਅੰਦਰ ਕਰਤਾ।
ਲੇਕਿਨ ਮੁੱਛਾਂ ਦਾ ਤਾਂ ਬੜਾ ਦੂਸਰੀਆਂ ਸਰਕਾਰਾਂ ਨੂੰ ਨਜ਼ਰ ਆਉਂਦਾ। ਲੱਗਦਾ ਕਿ ਡਰਦੇ ਨੇ ਮੁੱਛਾਂ ਦੀ ਤਾਅ ਤੋਂ?
ਅੱਜ ਬਿਕਰਮ ਸਿੰਘ ਮਜੀਠੀਆ ਸਾਡੇ ਸਿਰ ਤੇ ਆਸ਼ੀਰਵਾਦ ਹੈ। ਮੁੱਛਾਂ ਤਾਂ ਬਾਈ ਜੀ ਮੈਂ ਵੀ ਦਿੰਨਾ, ਬਿਕਰਮ ਸਿੰਘ ਮਜੀਠੀਆ ਤਰਫੋਂ ਦਿੰਨਾ। ਅੱਜ ਜੱਟ ਆਊਗਾ, ਟਾਈਗਰ ਜਿਉਂਦਾ ਹੈ, ਅੱਜ ਆਊਗਾ ਇੱਥੇ ਮੁੱਛਾਂ ਦਾ ਤਾ ਦੇਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਾਂਗੇ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ, ਤਲਬੀਰ ਸਿੰਘ ਗਿੱਲ ਵਰਸਸ ਬਿਕਰਮ ਸਿੰਘ ਮਜੀਠੀਆ, ਕਿੱਦਾਂ ਦਾ ਕੰਟੈਸਟ ਰਹੂਗਾ?
ਤਲਬੀਰ 2007 ਤੋਂ ਪਹਿਲਾਂ ਦਾ ਬਿਕਰਮ ਮਜੀਠੀਆ ਦੇ ਨਾਲ ਚੱਲਦਾ ਸੀ। ਮੰਤਰੀ ਸਾਹਿਬ ਉਹਦਾ ਬਹੁਤ ਪਿਆਰ ਕਰਦੇ, ਉਹਨੂੰ ਬਹੁਤ ਸਤਿਕਾਰ ਕਰਦੇ, ਪਰ ਉਹਨੇ ਬਹੁਤ ਜ਼ਿਆਦਾ ਗਲਤ ਕੀਤਾ। ਇੰਨਾ ਗਲਤ ਕੀਤਾ ਕਿ ਕੀ ਤੂੰ ਉਹਦੇ ਨਾਲ ਰਹਿ ਕੇ ਮੰਤਰੀ ਸਾਹਿਬ ਦੇ ਅੱਜ ਮੰਤਰੀ ਸਾਹਿਬ ਦੇ ਖਿਲਾਫ ਬੋਲਣ ਲੱਗ ਪਿਆ। ਇੱਕ ਗੱਲ ਹੋਰ ਕਹਿੰਦਾ ਏ ਕਿ ਮੇਰੇ ਕੋਲ ਇਹ ਪਤਾ ਕਰ ਲਓ ਕਿ ਇਹਦੇ ਕੋਲ ਜਾਇਦਾਦ ਕਿੱਥੋਂ ਆਈ। ਫਿਰ ਜੇ ਮੰਤਰੀ ਸਾਹਿਬ ਤੇ ਲਾਉਂਦਾ ਇਹ ਬਲੇਮ ਕਿ ਮੰਤਰੀ ਸਾਹਿਬ ਨੇ ਐ ਬਣਾਇਆ, ਉਹ ਬਣਾਇਆ, ਤੂੰ ਦੱਸ ਦੇ ਬਾਈ ਤੇਰੇ ਕੋਲ ਕਿੱਥੋਂ ਆ ਗਈਆਂ?
ਮੰਤਰੀ ਸਾਹਿਬ ਨੇ ਕਿਹਾ, ਮੰਤਰੀ ਸਾਹਿਬ ਨੇ ਕਿਹਾ ਉਹ ਸਕੂਟਰ ਤੇ ਸੀ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਵਾਇਰਲੈਸ ਤੇ ਸੀ।
2007
ਕੀ ਲੱਗਦਾ ਹੈ ਕਿ ਇਹ ਜ਼ਬਾਨੀ ਜੰਗ ਹੋਰ ਤਿੱਖੀ ਹੋਊਗੀ ਅੱਗੇ ਜਾ ਕੇ?
ਮੰਤਰੀ ਸਾਹਿਬ ਵਾਲੀ ਕੁਆਲਿਟੀ ਇਹ ਯੂਜ਼ ਕਰਦਾ ਸੀ। ਇਹ ਰਾਤ ਨੂੰ 12 1 ਵਜੇ ਲੈ ਕੇ ਗੱਡੀ ਤੇ ਆਪਣੇ ਪਿੰਡ ਜਾਂਦਾ ਸੀ, ਉੱਥੋਂ ਫਿਰ ਉੱਥੋਂ ਵਾਪਸ ਆਉਂਦਾ ਹਨੇਰੇ 4 ਵਜੇ। ਠੀਕ ਆ, ਜਿੰਨਾ ਸਰਕਾਰ ਨੇ ਬਿਕਰਮ ਮਜੀਠੀਆ ਦਾ ਜਿਹੜਾ ਪਰਚਾ ਦਿੱਤਾ ਆ, ਇਹ ਸਿਰਫ ਇਹਨਾਂ ਤੋਂ ਡਰਦਿਆਂ ਨੇ ਤਾਂ ਪਰਚਾ ਦਿੱਤਾ ਆ। ਮੈਂ ਦੱਸ ਦਿੰਦਾ, ਜਦੋਂ ਮੁੱਖ ਮੰਤਰੀ ਨੇ ਹੈਲਪਲਾਈਨ ਕੱਢੀ ਪੰਜਾਬ ਦੇ ਵਿੱਚ ਐਂਟੀ ਕਰਪਸ਼ਨ ਦੀ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਮੇਰਾ ਪਰਚਾ ਦਰਜ ਹੋਇਆ ਸੀ, ਰਘੂ ਤਲਵਾਰ ਸਿਵਲ ਸਰਜਨ ਦੇ ਪੀਏ ਦੇ। ਅੱਜ ਉਹਦਾ ਚਲਾਨ ਪੇਸ਼ ਹੋ ਗਿਆ। 2022 ਦਾ ਪਰਚਾ ਅਜੇ ਤੱਕ ਵਿਜੀਲੈਂਸ ਨੇ ਪੈਂਡਿੰਗ ਰੱਖਿਆ। ਸਾਰੇ ਮਹਿਕਮਾ ਚੁੱਕ ਕੇ ਬਿਕਰਮ ਮਜੀਠੀਆ ਦੇ ਮਗਰ ਲਾਤਾ। ਮੈਂ ਚੰਡੀਗੜ੍ਹ ਸੈਕਟਰੀਏਟ ਜਾ ਕੇ ਮੈਡਮ ਸਪਰਾ ਜੀ ਨੂੰ ਮਿਲਿਆ, ਉਹ ਮਿਲਦੇ ਨਹੀਂ ਅਫਸਰ। ਸੈਕਟਰੀਏਟ ਵਿੱਚ ਇੰਨਾ ਬੁਰਾ ਹਾਲ ਆ ਨਾ ਕਿ ਪੰਜਾਬ ਦਾ ਕੋਈ ਅਫਸਰ ਮਿਲ ਕੇ ਪੰਜਾਬ ਦੇ ਬੰਦੇ ਨੂੰ ਰਾਜੀ ਨਹੀਂ ਆ, ਕਿਤੇ ਕੋਈ ਸੁਣਵਾਈ ਨਹੀਂ ਆ। ਇੱਥੇ ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਲੱਗਾ ਸੀ ਮਨਿੰਦਰ ਸਿੰਘ ਆਪਣੇ, ਜਿਹੜੇ ਸਸਪੈਂਡ ਹੋ ਗਏ ਆ, ਲਖਬੀਰ ਸਿੰਘ। ਮੈਂ ਹਜ਼ਾਰ ਵਾਰੀ ਮਿਲਿਆ। ਅੱਜ ਦਿੰਦੇ ਆ ਚਲਾਨ, ਕੱਲ ਦਿੰਦੇ ਆ। ਉਹ ਬੰਦੇ ਨੇ ਮੈਨੂੰ 10 ਲੱਖ ਦੀ ਆਫਰ ਕੀਤੀ, ਉਲਟਾ ਮੇਰੇ ਤੇ ਹੀ ਪਰਚਾ ਪਾਤਾ ਮੈਨੂੰ ਦਬਾਉਣ ਵਾਸਤੇ। 326 ਦਾ ਮੇਰੇ ਤੇ ਝੂਠਾ ਪਰਚਾ ਪਾਤਾ। ਮੈਂ ਆਪਦੇ ਘਰੇ ਮੌਜੂਦ ਆ। ਮੈਂ ਸਾਰੇ ਅੰਮ੍ਰਿਤਸਰ ਦੇ ਸੀਪੀ ਕੋਲ ਇੱਕ ਸਾਲ ਜਾਂਦਾ ਰਿਹਾ ਲਗਾਤਾਰ, ਅਜੇ ਤੱਕ ਪਰਚੇ 'ਚੋਂ ਨਾਂ ਨਹੀਂ ਕੱਢਿਆ।
ਕੀ ਇਹ ਕਾਰਨ ਸੀਗਾ ਬਿਕਰਮ ਸਿੰਘ ਮਜੀਠੀਆ ਜੁੜਨ ਦਾ ਕਿ ਜਿਹੜੇ ਨਕਲੀ ਪਰਚੇ ਕੀਤੇ ਜਾਂ ਫੇਕ ਪਰਚੇ ਜੇ ਕੀਤੇ?
ਆ ਬਿਲਕੁਲ ਝੂਠਾ ਪਰਚਾ ਆ।
ਨਹੀਂ, ਤੁਹਾਡੇ ਜਿਹੜਾ ਕੀਤਾ ਤਾਂ ਕਾਰਨ ਲੱਗਦਾ, ਕਿਉਂਕਿ ਇੱਕ ਵੀਰ ਹੋਰ ਕਹਿ ਰਿਹਾ ਮੇਰੇ ਤੇ ਫੇਕ।
ਹਾਂ ਬਿਲਕੁਲ, ਸਾਨੂੰ ਪਤਾ ਸੀ ਮਜੀਠੀਆ ਸਾਹਿਬ ਨੂੰ 2007 ਦੇ ਚੱਲਦੇ ਆ। ਉਸ ਤੋਂ ਬਾਅਦ ਅਸੀਂ ਬਾਹਰ ਚੱਲ ਕੇ ਵਿਦੇਸ਼ ਦੇ ਵਿੱਚ ਚੱਲ ਗਏ ਆ। ਆ ਕੇ ਉਸ ਤੋਂ ਬਾਅਦ ਇਹੋ ਹੀ ਹਾਲ ਆ, ਕੋਈ ਸੁਣਵਾਈ ਨਹੀਂ ਕਿਸੇ ਪਾਸੇ। ਮਜੀਠੀਆ ਸਾਹਿਬ ਤੇ ਗੱਲ ਸੁਣਦੇ ਆ, ਇਨਸਾਫ ਦੀ ਗੱਲ ਕਰਦੇ ਆ, ਝੂਠੇ ਪਰਚੇ ਆ, ਇਹ ਚੋਂ ਨਿਕਲਣਾ ਕੁਛ ਨਹੀਂ। ਚਲੋ ਛੱਡੋ ਮੇਰੀ ਗੱਲ, ਕੁੰਵਰ ਵਿਜੇ ਪ੍ਰਤਾਪ ਸਾਹਿਬ ਆਈਪੀਐਸ ਹੋਏ, ਛੱਡੀ ਨੌਕਰੀ, ਉਹਨਾਂ ਨੇ ਸਪਸ਼ਟ ਕਰਤਾ ਕਿ ਪਰਚੇ ਦੇ ਵਿੱਚ ਹੈ ਹੀ ਕੁਛ ਨਹੀਂ ਆ। ਜਦੋਂ ਪਰਚੇ 'ਚ ਹੈ ਹੀ ਕੁਛ ਨਹੀਂ ਆ, ਟਰੰਕ ਭਰੇ ਵਿਜੀਲੈਂਸ ਨੇ, ਉਹਨੂੰ ਲੌਕ ਲੱਗੇ ਆ, ਉਹਦੇ ਵਿੱਚ ਕੀ ਪਤਾ ਕੀ ਆ। ਤੁਸੀਂ ਕਿਸੇ ਦੀ ਬੈਂਕ ਸਟੇਟਮੈਂਟ ਲਾ ਦਿਓ, ਇੱਕ ਬੰਦੇ ਦੇ ਪੰਜ ਪੰਜ ਅਕਾਊਂਟ ਆ, 1000 2000 ਰੁਪਏ ਤੇ ਉਹਦਾ ਬਣ ਜਾਂਦਾ ਵੀ। ਇਹ ਸਿਰਫ ਝੂਠਾ ਦਬਾਉਣ ਵਾਸਤੇ, ਅੰਦਰ ਰੱਖਣ ਵਾਸਤੇ, ਮੁੱਛਾਂ ਨੂੰ ਤਾਂ ਦਿੱਤਾ ਤਾਂ ਪਰਚਾ ਦਿੱਤਾ। ਤਲਬੀਰ ਤੇ ਖੁਦ ਕਹਿੰਦਾ ਮੁੱਛਾਂ ਨੂੰ ਤਾਂ ਦਿੱਤਾ ਪਰਚਾ ਦਿੱਤਾ। ਵੀ ਜੇ ਪ੍ਰਪੋਰਸ਼ਨ ਐਕਟ ਦਾ ਪਰਚਾ ਬਣਦਾ ਹੀ ਨਹੀਂ। ਇਹ ਬਿਲਕੁਲ ਝੂਠਾ, ਸਰਾਸਰ ਲੋਕਾਂ ਨੂੰ ਗੁੰਮਰਾਹ ਕੀਤਾ। ਹੁਣ ਆ ਰਹੇ, ਅੱਜ ਪਤਾ ਲੱਗ ਜਾਊਗਾ ਕਿੰਨੇ ਲੋਕ ਖੜੇ ਆ। 3:30 ਵਜੇ ਦੇ ਲੋਕ ਇੱਥੇ ਖੜੇ ਆ। ਉਹ ਲੋਕ ਆਏ ਜਿਹੜੇ ਪੱਕੇ ਵੋਟਰ ਆ ਤੇ ਸਪੋਰਟਰ ਆ ਮਜੀਠੀਆ ਸਾਹਿਬ ਦੇ। ਇਹ ਕੀ ਮੁਕਾਬਲਾ ਕਰ ਲੈਣਗੇ? ਇਹਨਾਂ ਕੋਲ ਲੀਡਰ ਹੈਗਾ ਮਾਝੇ ਦੇ ਵਿੱਚ ਮਜੀਠੀਏ ਦਾ?
ਲੇਕਿਨ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਹਰਾਵਾਂਗੇ ਵੀ, ਤਲਵੀਰ ਗਿੱਲ ਕਹਿੰਦਾ ਉਹ ਵੀ ਇਹੀ ਹਰਾਵਾਂਗੇ ਜੇ ਮਜੀਠੀਆ ਨੇ ਆਉਣਾ ਤੇ ਆਮ ਆਦਮੀ ਪਾਰਟੀ 'ਚ।
ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਨੇ, ਉਹ ਆਪਣੀ ਅਫਸਰਸ਼ਾਹੀ ਤੇ ਕੰਟਰੋਲ ਕਰ ਲੈਣ। ਅਫਸਰਸ਼ਾਹੀ ਦੇ ਵਿੱਚ ਪੰਜਾਬ 'ਚ ਲੋਕ ਜਾਂਦੇ ਸੈਕਟਰੀਏਟ ਮਿਲਣ ਵਾਸਤੇ ਤੇ ਮਿਲਦਾ ਕੋਈ ਨਹੀਂ ਆ। ਇੰਨਾ ਬੁਰਾ ਹਾਲ ਕਦੀ ਵੇਖਿਆ ਹੀ ਨਹੀਂ ਸਿਸਟਮ 'ਚ। ਜਦੋਂ ਦੀ ਹੋਸ਼ ਸੰਭਾਲੀ ਆ ਨਾ, ਕਦੀ ਦੇਖਿਆ ਹੀ ਨਹੀਂ। ਤੁਸੀਂ ਕਿਤੇ ਚੱਲ ਜਾਓ ਕਿਸੇ ਦਫ਼ਤਰ ਦੇ ਵਿੱਚ, ਕੋਈ ਮਿਲਦਾ ਹੀ ਨਹੀਂ ਅੱਗੇ, ਕੋਈ ਸੁਣਵਾਈ ਨਹੀਂ ਕਿਸੇ ਦੀ।
ਲੇਕਿਨ ਉਹ ਤਾਂ ਕਹਿੰਦੇ ਜੀ ਕਿ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ
ਕਿਹੜੀ ਟੋਲਰੈਂਸ ਹੈ? ਮੇਰਾ ਪਰਚਾ ਕੱਢ ਲਓ, FIR number 5 2022, Raghu Talwar, PA civil surgeon, ਕੱਢੋ ਪਰਚਾ। ਕਿੱਥੇ ਗਿਆ ਉਹਦਾ ਚਲਾਨ? ਅਜੇ ਤੱਕ ਉਹਦੇ ਆਵਾਜ਼ ਸੈਂਪਲਿੰਗ ਨਹੀਂ ਲਏ ਇਹਨਾਂ ਨੇ। ਉਹ ਬੰਦੇ ਨੇ ਮੇਰੇ ਤੇ ਪਰਚਾ ਕਰਾਤਾ ਸਦਰ ਥਾਣੇ ਦੇ ਵਿੱਚ। ਇਹ ਇਨਸਾਫ ਹੈ ਕੋਈ?
ਬਿਲਕੁਲ ਬਿਲਕੁਲ, ਇਹ ਲੋਕ ਜਿਹੜੇ ਨੇ ਸਤਾਏ ਹੋਏ ਜ਼ਰੂਰ ਨਜ਼ਰ ਆ ਰਹੇ ਨੇ ਔਰ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਵੀ ਨਿੱਤਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ।
ਕਾਹਦਾ ਇਨਸਾਫ਼ ਹੈ ਇਹ?
ਹੁਣ ਕੁਝ ਸਮੇਂ ਬਾਅਦ ਬਿਕਰਮ ਸਿੰਘ ਮਜੀਠੀਆ ਤੇ ਪਹੁੰਚਣਗੇ ਅਤੇ 2027 ਦੀ ਚੋਣਾਂ ਨੂੰ ਲੈ ਕੇ ਵੀ ਹਰ ਇੱਕ ਵਿਅਕਤੀ ਦੇ ਮੂੰਹ 'ਚੋਂ ਇਹੀ ਗੱਲ ਕਹਿਣੀ ਕਿ ਤਲਬੀਰ ਸਿੰਘ ਗਿੱਲ ਨੂੰ ਉਹਨਾਂ ਦੇ ਨਾਲ ਜਿਹੜਾ ਧਰੋਹ ਜਿਹੜਾ ਸੀ ਉਹ ਨਹੀਂ ਕਮਾਉਣਾ ਚਾਹੀਦਾ ਸੀ। ਹੁਣ ਵੇਖਣਾ ਹੋਏਗਾ ਕਿ ਦੋਨਾਂ ਵਿੱਚ ਜ਼ੁਬਾਨੀ ਜੰਗ ਕਿਸ ਤਰ੍ਹਾਂ ਤੇਜ਼ ਹੁੰਦੀ ਹੈ ਔਰ ਬਿਕਰਮ ਸਿੰਘ ਮਜੀਠੀਆ ਜਦੋਂ ਇੱਥੇ ਪਹੁੰਚਦੇ ਨੇ, ਕਿਸ ਤਰ੍ਹਾਂ ਸਵਾਗਤ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਕੈਮਰਾ ਪਰਸਨ ਰਾਜੀਵ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।